ਅੱਜ 31 ਅਗਸਤ 2025 ਨੂੰ ਆਪਾਂ ਆਹ ਅੱਡੇ ਤੇ ਲਾ ਕੇ ਆਉਣੇ ਆ। ਇੱਕ ਆਹ, ਇੱਕ ਆਹ ਤੇ ਇੱਕ ਉਹ ਤੁਣ ਲੱਗੀ ਆ। ਹਾਂ, ਸਾਰੇ ਲਾ ਕੇ ਆਉਣੇ ਆ ਆਪਾਂ, ਉੱਥੇ ਦੇਖਾਂਗੇ ਹੁਣ। ਮਿਲਦੇ ਆ ਫਿਰ ਅੱਡੇ ਤੇ ਹੁਣ। ਕਿੰਨਾ ਖੁੱਲ੍ਹਾ ਖੁੱਲ੍ਹਾ ਹੋ ਗਿਆ। ਆਹ ਪਈਆਂ ਲਾਸ਼ਾਂ, ਆਹ ਲਾਸ਼ਾਂ ਰੱਖੀਆਂ ਸਾਰੀਆਂ ਮੈਂ ਅਲੱਗ ਤੋਂ। ਅੱਡੇ ਤੇ ਲਾ ਕੇ ਆਉਣੇ ਹੁਣ ਆਪਾਂ ਇਹ। ਹਾਂਜੀ, ਆਪਾਂ ਲਾ ਤਾ ਅੱਡੇ ਤੇ, ਆਹ ਦੋ ਆਹ ਲਾ ਤੇ। ਬਾਕੀ ਆਪਾਂ ਹੋਰ ਦਿਖਾਉਂਦੇ ਆ ਕਿੱਥੇ ਲਾਏ ਨੇ। ਇੱਕ ਆਹ ਲਾਤੀ ਤੁਣ ਤੇ ਆਪਾਂ ਇੱਥੇ ਲਾਉਣਾ ਰੀਠਾ। ਇੱਥੇ ਆਹ ਪੱਟ ਲਿਆ ਟੋਆ ਆਪਾਂ, ਇੱਥੇ ਲਾ ਦੇਣਾ ਰੀਠੇ ਦਾ ਦਰਖਤ। ਆਹ ਲਾਤਾ ਆਪਣਾ ਰੀਠੇ ਦਾ ਤੇ ਆਹ ਤੁਣ ਦਾ। ਬਾਕੀ ਆਪਾਂ ਉੱਧਰ ਲਾ ਤੇ ਸਾਰੇ ਦਰਖਤ, ਉਹ ਸਾਰੇ ਪਰਲੀ ਸਾਈਡ ਉੱਥੇ ਲਾਤੇ ਚਾਰ ਪੰਜ, ਇੱਕ ਇੱਧਰ ਲਾਤਾ ਆਪਾਂ ਨੇ। ਬਾਕੀ ਦੇਖਦੇ ਹਾਂ ਹੁਣ ਜੇ ਗੁੱਜਰਾਂ ਤੋਂ ਬਚੇ ਰਹਿਣ ਤਾਂ ਵਧੀਆ ਗੱਲ ਆ, ਤਾਂ ਬਚ ਜਾਣਗੇ, ਇੱਥੇ ਸੰਭਾਲ ਹੈਗੀ ਆ। ਉੱਥੇ ਵੀ ਹੈਗੀ ਆ ਜਿੱਥੇ ਡੇਕ ਲਾਈ ਆ ਪਹਿਲਾਂ ਸਭ ਤੋਂ, ਤੂਤ ਲਾਇਆ ਨਾਲ। ਤੇ ਬਾਕੀ ਰੱਬ ਦੀ ਕਿਰਪਾ ਜੇ ਹੋ ਗਏ ਤਾਂ ਵਧੀਆ ਗੱਲ ਆ, ਛਾਂ ਰਹੂਗੀ ਅੱਡੇ ਤੇ ਆਪਣੇ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਤੇ ਹੋਰ। ਆਹ ਆਪਣੇ ਪਿੰਡ ਦਾ ਅੱਡਾ, ਇੱਥੇ ਲਾਤੇ ਸਾਰੇ। ਹੁਣ ਦੇਖਦੇ ਹਾਂ 4-5 ਸਾਲਾਂ 'ਚ ਕਿ ਉੱਗਦੇ ਕਿ ਨਹੀਂ। ਕਾਫੀ ਪਿੰਡ ਦੇ ਮਿੰਟੂ ਵੀਰੇ ਨੇ ਬਹੁਤ ਵਧੀਆ ਦਰਖਤ ਲਾਏ ਨੇ, ਸਾਰੇ ਸਿਰੇ ਤੱਕ ਵਧੀਆ ਵਧੀਆ ਦਰਖਤ ਲਾਏ ਹੋਏ ਨੇ। ਬਾਕੀ ਦੇਖਦੇ ਹਾਂ ਹੁਣ 3-4 ਸਾਲਾਂ ਤੱਕ ਵੀ ਉੱਗਦੇ ਨੇ ਕਿ ਨਹੀਂ।